ਆਹ ਵੀਡੀਓ ਤੁਸੀਂ ਸਾਰੇ ਜਾਣੇ ਜ਼ਰੂਰ ਦੇਖ ਕੇ ਜਾਇਓ ਯਾਰ। ਸ਼ਹਾਦਤ ਦਾ ਜਾਮ ਪੀਣ ਤੋਂ ਪਹਿਲਾਂ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਰੋਪੜ ਤੋਂ ਮੋਰਿੰਡੇ ਜੇਲ੍ਹ ਦੇ ਵਿੱਚ ਲਿਆਂਦਾ ਗਿਆ, ਤਾਂ ਉਹਨਾਂ ਨੂੰ ਉੱਥੇ ਇੰਨੇ ਕੁ ਜ਼ਿਆਦਾ ਤਸੀਹੇ ਦਿੱਤੇ ਗਏ। ਇਤਿਹਾਸ ਤਾਂ ਇਹ ਵੀ ਦੱਸਦਾ ਗਾ ਕਿ ਉੱਥੇ ਛੋਟੇ ਸਾਹਿਬਜ਼ਾਦਿਆਂ ਦੇ ਗਲੇਲੇ ਮਾਰੇ ਗਏ ਤੇ ਬਾਬਾ ਫਤਿਹ ਸਿੰਘ ਜੀ ਦੇ ਅੱਖ ਤੇ ਇੱਕ ਰੋੜਾ ਵੱਜਿਆ ਸੀਗਾ। ਆਓ ਆਪਾਂ ਉਹ ਦਰਦ ਮਹਿਸੂਸ ਕਰਕੇ ਦੇਖੀਏ। ਆਪਣੇ ਜਦੋਂ ਜਵਾਕ ਦੇ ਮਾੜੀ ਜਿਹੀ ਸੱਟ ਤੱਕ ਵੱਜਦੀ ਆ ਨਾ, ਆਪਾਂ ਨੂੰ ਕਿੰਨਾ ਕੁ ਜ਼ਿਆਦਾ ਦਰਦ ਹੁੰਦਾ ਗਾ। ਆਪਾਂ ਨਾਲ ਦੀ ਨਾਲ ਜਵਾਕ ਨੂੰ ਡਾਕਟਰ ਦੇ ਲੈ ਕੇ ਭੱਜਦੇ ਆਂਗੇ। ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਕਿੰਨੀ ਕੁ ਸੀਗੀ ਉਦੋਂ, ਤੇ ਉਹਨਾਂ ਦੇ ਅੱਖ ਦੇ ਉੱਤੇ ਰੋੜਾ ਵੱਜਿਆ ਸੀਗਾ, ਕਿ ਉਹਨਾਂ ਨੂੰ ਦਰਦ ਨਹੀਂ ਹੋਇਆ ਹੋਊਗਾ? ਆਓ ਆਪਾਂ ਉਹ ਦਰਦ ਨੂੰ ਮਹਿਸੂਸ ਕਰਕੇ ਦੇਖੀਏ। ਤੇ ਉਸ ਤੋਂ ਬਾਅਦ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਲਿਆਂਦਾ ਗਿਆ, ਤਾਂ 3 ਦਿਨ ਉੱਥੇ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ ਗਿਆ। ਤੇ ਠੰਡੇ ਬੁਰਜ ਦੇ ਵਿੱਚ ਉਹਨਾਂ ਦੇ ਤਨ ਤੇ
ਉੱਪਰ ਲੈਣ ਨੂੰ ਕੋਈ ਵੀ ਗਰਮ ਕੱਪੜਾ ਨਹੀਂ ਸੀਗਾ।
ਨਾ ਕੁਝ ਖਾਣ ਪੀਣ ਨੂੰ ਦਿੱਤਾ ਗਿਆ। ਆਪਾਂ ਇੰਨੀ ਠੰਡ ਦੇ ਵਿੱਚ ਦੇਖੋ ਕੋਟ ਪਾਏ ਹੋਏ ਨੇ, ਆਪਾਂ ਆਪਣੇ ਜਵਾਕ ਦੇ ਸਿਰ ਢੱਕ ਕੇ ਰੱਖਦੇ ਹਾਂ, ਹਨਾ, ਪੈਰ ਢੱਕ ਕੇ ਰੱਖਦੇ ਆਂਗੇ, ਸਾਰਾ ਕੁਝ ਢੱਕ ਕੇ ਰੱਖਦੇ ਹਾਂ ਵੀ ਸਾਡੇ ਜਵਾਕ ਨੂੰ ਭੋਰਾ ਵੀ ਠੰਡ ਨਾ ਲੱਗ ਜੇ। ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਨਹੀਂ ਠੰਡ ਲੱਗੀ ਹੋਊਗੀ ਉਦੋਂ? ਆਓ ਆਪਾਂ ਉਹ ਦਰਦ ਮਹਿਸੂਸ ਕਰਕੇ ਦੇਖੀਏ ਕਿ ਉਹਨਾਂ ਨੂੰ ਨਹੀਂ ਠੰਡ ਲੱਗੀ ਹੋਊ? ਇੰਨੀ ਜ਼ਿਆਦਾ ਠੰਡ ਦੇ ਵਿੱਚ ਆਪਣੇ ਸਰੀਰ ਦੇ ਉੱਪਰ ਕੱਪੜਾ ਨਾ ਹੋਵੇ, ਆਪਾਂ ਸੁਰ ਸੁਰ ਕਰਦੇ ਫਿਰਦੇ ਆਂਗੇ, ਉਹਨਾਂ ਨੂੰ ਨਹੀਂ ਠੰਡ ਲੱਗੀ ਹੋਣੀ?
ਗਰਮ
ਫਿਰ ਉਸ ਤੋਂ ਬਾਅਦ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀਗਾ, ਤਾਂ ਜਿਹੜੇ ਜ਼ਾਲਮ ਸੀਗੇ, ਜਿਹੜਾ ਮਿਸਤਰੀ ਸੀਗਾ, ਉਹ ਸਲਾਹ ਕਰਨ ਲੱਗਿਆ ਵੀ ਜਿਹੜੀ ਕੰਧ ਹੈ ਇਹ ਥੋੜ੍ਹੀ ਜਿਹੀ ਵਿੰਗੀ ਹੋ ਰਹੀ ਹੈਗੀ, ਕਿਉਂਕਿ ਜਿਹੜੀ ਗੋਡੇ ਦੀ ਚੱਪਣੀ ਆਗੀ ਉਹ ਵਿੱਚ ਆ ਰਹੀ ਹੈਗੀ, ਇਸ ਲਈ ਕੰਧ ਆ ਉਹ ਵਿੰਗੀ ਹੋ ਜੂਗੀ। ਤਾਂ ਕਰਕੇ ਮਿਸਤਰੀਆਂ ਨੇ ਸਲਾਹ ਕੀਤੀ ਵੀ ਆਪਾਂ ਜਿਹੜੀ ਇੱਕ ਇੱਟ ਆ ਉਹ ਤੋੜ ਕੇ ਲਾ ਦਿੰਦੇ ਆ। ਤੇ ਛੋਟੇ ਸਾਹਿਬਜ਼ਾਦਿਆਂ ਨੇ ਪਤਾ ਕੀ ਕਿਹਾ? ਵੀ ਸਾਡੀ ਜਿਹੜੀ ਚੱਪਣੀ ਆ ਗੋਡੇ ਦੀ, ਉਹ ਭਾਵੇਂ ਭੰਨ ਦਿੱਤੀ ਜਾਵੇ, ਪਰ ਜਿਹੜੀ ਇੱਟ ਆ ਨਾ ਉਹ ਸਾਬਤੀ ਲੱਗੂ, ਕੋਈ ਵੀ ਇੱਟ ਤੋੜਨੀ ਨਹੀਂ, ਕਿਉਂਕਿ ਇਹ ਆਮ ਇੱਟ ਨਹੀਂ ਹੈਗੀ, ਇਹ ਸਿੱਖ ਰਾਜ ਦੀ ਹੈ, ਸਿੱਖ ਰਾਜ ਦੀ ਇੱਟ ਆ ਇਹ। ਆਪਣੇ ਜਦੋਂ ਗੋਡਿਆਂ ਤੇ ਸੱਟ ਤੱਕ ਵੱਜ ਜੇ, ਉਦੋਂ ਆਪਾਂ 100 ਡਾਕਟਰਾਂ ਕੋਲ ਜਾਂਦੇ ਆਂਗੇ, ਕਿੰਨਾ ਦਰਦ ਹੁੰਦਾ, ਕਿੰਨੀਆਂ ਆਪਾਂ ਦਵਾਈਆਂ ਲੈਂਦੇ ਹਾਂ, ਮਲ੍ਹਮ ਪੱਟੀਆਂ ਕਰਾਉਂਦੇ ਆਂਗੇ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀਆਂ ਗੋਡੇ ਵਾਲੀਆਂ ਚੱਪਣੀਆਂ ਭੰਨੀਆਂ ਗਈਆਂ ਤੀਆਂ, ਉਹਨਾਂ ਨੂੰ ਨਹੀਂ ਦਰਦ ਹੋਇਆ ਹੋਊਗਾ?
ਇੱਕ ਵਾਰੀ ਅੱਖਾਂ ਬੰਦ ਕਰਕੇ ਨਾ ਦਰਦ ਜ਼ਰੂਰ ਤੇ ਜ਼ਰੂਰ ਮਹਿਸੂਸ ਕਰਿਓ ਯਾਰ, ਉਸ ਟਾਈਮ ਛੋਟੇ ਸਾਹਿਬਜ਼ਾਦਿਆਂ ਨੂੰ ਕਿੰਨਾ ਦਰਦ ਹੋਇਆ ਹੋਊਗਾ। ਸੂਰਮੇ ਸੀਗੇ, ਐਡੇ ਵੱਡੇ ਯੋਧੇ ਸੀਗੇ। ਤੇ ਜਦੋਂ ਦੀਵਾਰ ਚਿਣੀ ਗਈ, ਜਪਜੀ ਸਾਹਿਬ ਦਾ ਪਾਠ ਆ ਜਿਹੜਾ ਸੰਪੂਰਨ ਹੋਇਆ, ਉਸ ਤੋਂ ਬਾਅਦ ਇੱਕ ਹਵਾ ਦਾ ਬੁੱਲਾ ਆਇਆ, ਕੰਧ ਢਹਿ ਗਈ ਤੇ ਜਦੋਂ ਛੋਟੇ ਸਾਹਿਬਜ਼ਾਦੇ ਡਿੱਗੇ ਤਾਂ ਉਹਨਾਂ ਉੱਪਰ ਇੱਟਾਂ ਵੀ ਡਿੱਗੀਆਂ। ਤੇ ਫਿਰ ਵੀ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਹਜੇ ਪੀਤਾ ਨਹੀਂ ਸੀਗਾ ਤੇ ਉਹਨਾਂ ਦੇ ਸਾਹ ਹਜੇ ਚੱਲ ਰਹੇ ਸੀਗੇ। ਤੇ ਉਸ ਤੋਂ ਬਾਅਦ ਸ਼ਾਸ਼ਲ ਬੇਗ ਨੇ ਤੇ ਬਾਸ਼ਲ ਬੇਗ ਨੇ ਛੋਟੇ ਸਾਹਿਬਜ਼ਾਦਿਆਂ ਦੀ ਸਾਹ, ਜਿਹੜੀ ਸਾਹ ਵਾਲੀ ਰਗ ਹੁੰਦੀ ਆਗੀ, ਉਹ ਕੱਟ ਦਿੱਤੀ ਸੀ ਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀਗੇ। ਆਓ ਆਪਾਂ ਉਹ ਵਾਲਾ ਦਰਦ ਮਹਿਸੂਸ ਕਰੀਏ। ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਕਿੰਨੇ ਕੁ ਜ਼ਿਆਦਾ ਤਸੀਹੇ ਦਿੱਤੇ ਗਏ ਸੀਗੇ, ਪਰ ਫਿਰ ਵੀ ਉਹਨਾਂ ਨੇ ਈਣ ਨਹੀਂ ਮੰਨੀ, ਆਪਣੀ ਹੋਂਦ ਲਈ, ਆਪਣੀ ਹਸਤੀ ਲਈ ਉਹ ਸ਼ਹੀਦ ਹੋਏ। ਤੇ ਹੁਣ ਆਪਾਂ fatehgarhsahib ਜਾਵਾਂਗੇ ਹੁਣ ਸਭਾ ਤੇ, ਸੋ ਸਾਰੇ ਜਾਣੇ ਪੂਰਾ ਦਰਦ ਲੈ ਕੇ ਜਾਇਓ ਉੱਥੇ। ਉੱਥੇ ਅਨੇਕਾਂ ਸ਼ਹੀਦ ਸਿੰਘ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦਿਲ ਤੋਂ, ਪੂਰੇ ਦਿਲ ਤੋਂ ਪ੍ਰਣਾਮ ਕਰਿਓ, ਉਹਨਾਂ ਦੀ ਸ਼ਹੀਦੀ ਨੂੰ ਸ਼ਹਾਦਤ ਦਿਓ।